ਮਹਿਤਾ ਕਲਿਆਣ ਦਾਸ ਜਾਣੋ ਨਹੀਂ, ਉਹ ਜ਼ਬਰਦਸਤੀ ਇਹਨਾਂ ਨੂੰ ਧਨ ਕਮਾਉਣ ਵਾਸਤੇ ਕਹਿੰਦੇ ਹਨ।
ਭਗਤ ਜਗਤ ਕੀ ਰਹਿਤ ਅਜਕੰਤੰ, ਇਕ ਧਨ ਗਾਹ ਕੇ ਕਲੈ ਮੁਕਤੰ।
ਵੇਖੋ ਸਾਧ ਸੰਗਤ ਜੀ, ਭਗਤਾਂ ਤੇ ਸੰਸਾਰੀਆਂ ਦਾ ਜੋੜ ਕਦੀ ਨਹੀਂ ਆ ਸਕੇ, ਅੱਜ ਤੱਕ ਨਹੀਂ ਆਇਆ। ਸੰਸਾਰੀ ਬੰਦਿਆਂ ਦੇ ਹੱਥ ਵਿੱਚ ਧਰਮ ਆਇਆ, ਉਹਨਾਂ ਧਰਮ ਨੂੰ ਵੇਚਤਾ। ਤੇ ਜਦੋਂ ਧਰਮੀ ਬੰਦਿਆਂ ਦੇ ਹੱਥ ਵਿੱਚ ਸੰਸਾਰ ਦੀ ਵਾਗਡੋਰ ਆਈ, ਉਹਨਾਂ ਨੇ ਧਰਮ ਨੂੰ ਨੀਵਾਂ ਨਹੀਂ ਹੋਣ ਦਿੱਤਾ, ਭਾਵੇਂ ਰਾਜ ਭਾਗ ਨੂੰ ਠੋਕਰ ਮਾਰ ਦਿੱਤੀ। ਇੱਕ ਉਦਾਹਰਣ, ਇੱਕ ਐਗਜ਼ਾਮਪਲ ਅਸੀਂ ਆਪਣੇ ਸਾਹਮਣੇ ਵੇਖੀਏ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਗੁਰੂ ਅਰਜਨ ਸਾਹਿਬ ਜੀ। ਵੇਖੋ, ਆਪਣੇ ਨਗਰ ਦੇ ਰਾਜੇ ਸਨ, ਗੁਰੂ ਤਾਂ ਹਨ, ਪਰ ਅਨੰਦਪੁਰ ਦੇ ਰਾਜੇ ਕੌਣ ਨੇ? ਗੁਰੂ ਗੋਬਿੰਦ ਸਿੰਘ ਸਾਹਿਬ। ਗੁਰੂ ਅਰਜਨ ਸਾਹਿਬ ਜੀ ਨੇ ਕਿੰਨੇ ਨਗਰ ਵਸਾਏ? ਹਰਗੋਬਿੰਦਪੁਰਾ ਵਸਾਇਆ, ਤਰਨ ਤਾਰਨ ਵਸਾਇਆ, ਚੱਕ ਰਾਮਦਾਸਪੁਰ, ਅੰਮ੍ਰਿਤਸਰ। ਇਸ ਦੇ ਕੋਈ ਪ੍ਰਬੰਧਕ ਤਾਂ ਹੋਣਗੇ, ਉਹ ਧੰਨ ਗੁਰੂ ਅਰਜਨ ਸਾਹਿਬ ਜੀ ਨੇ। ਹੁਣ ਏਡੇ ਵੱਡੇ ਪ੍ਰਬੰਧਕ, ਏਡਾ ਵੱਡਾ ਰਾਜ ਭਾਗ, ਧਨ ਦੀ ਕੋਈ ਕਮੀ ਨਹੀਂ ਹੈ। ਸਰਕਾਰ ਨੇ ਹੁਕਮ ਦੇ ਦਿੱਤਾ। ਹੁਣ ਸਰਕਾਰ ਦੇ ਹੁਕਮ ਦੇ ਸਾਹਮਣੇ ਝੁਕਣਾ ਜਾਂ ਨਹੀਂ ਝੁਕਣਾ, ਇਹ ਤਾਂ ਗੁਰੂ ਦੀ ਮਰਜ਼ੀ ਹੈ ਨਾ। ਤੇ ਗੁਰੂ ਸਾਹਿਬ ਚਾਹੁੰਦੇ ਤੇ ਦੁਨੀਆ ਦੇ ਵਾਂਗ ਡਰਪੋਕ ਬਣ ਕੇ ਕਹਿ ਦਿੰਦੇ ਵੀ ਠੀਕ ਹੈ, ਜੋ ਤੁਹਾਨੂੰ ਚਾਹੀਦਾ ਦੱਸੋ, ਅਸੀਂ ਤੁਹਾਡੀ ਈਨ ਮੰਨ ਲੈਂਦੇ ਹਾਂ, ਗੱਲ ਨੂੰ ਪ੍ਰਵਾਨ ਕਰ ਲੈਂਦੇ ਹਾਂ। ਪੈਸਾ ਹੀ ਤਾਂ ਸੀ, ਕੀ ਹੁੰਦਾ ਜੇ ਗੋਲਕ ਵਿੱਚੋਂ ਕੱਢ ਕੇ ਪੈਸਾ ਦੇ ਦਿੰਦੇ ਵੀ ਲਓ ਜਾਨ ਬਖਸ਼ ਦਿਓ ਮੇਰੀ, ਮੈਂ ਪੈਸਾ ਦੇ ਦਿੰਦਾ। ਪਰ ਨਹੀਂ, ਮਹਾਰਾਜ ਜੀ ਨੇ ਨਿਆਂ ਦੀ ਗੱਲ ਕੀਤੀ, ਇਨਸਾਫ ਦੀ ਗੱਲ ਕੀਤੀ। ਰਾਜਿਆਂ ਨੇ ਆਖਿਆ ਤੁਹਾਨੂੰ ਸਜ਼ਾ ਦੇ ਰੂਪ ਵਿੱਚ ਇੰਨਾ ਧਨ ਦੇਣਾ ਪਏਗਾ। ਮਹਾਰਾਜ ਕਹਿੰਦੇ ਧਨ ਮੇਰਾ ਨਹੀਂ, ਇਹ ਧਨ ਸੰਗਤ ਦਾ ਹੈ, ਉਹਦੀ ਕਿਰਤ ਦਾ ਹੈ, ਮਿਹਨਤ ਦਾ ਹੈ, ਇਸ ਤੇ ਮੇਰਾ ਅਧਿਕਾਰ ਨਹੀਂ। ਮੈਂ ਆਪਣੇ ਪਰਸਨਲ ਯੂਜ਼ ਵਾਸਤੇ, ਆਪਣੀ ਮੁਆਫੀ ਵਾਸਤੇ ਇਸ ਧਨ ਦੀ ਵਰਤੋਂ ਨਹੀਂ ਕਰ ਸਕਦਾ ਤੇ ਤੁਹਾਡੇ ਕੀਤੇ ਗਏ ਅਨਿਆਂ ਸਾਹਮਣੇ ਮੈਂ ਝੁਕ ਨਹੀਂ ਸਕਦਾ, ਭਾਵੇਂ ਮੇਰਾ ਇਹ ਜੀਵਨ ਖਤਮ ਕਿਉਂ ਨਾ ਹੋ ਜਾਵੇ, ਪਰ ਮੈਂ ਤੁਹਾਡੀ ਗੱਲ ਪ੍ਰਵਾਨ ਨਹੀਂ ਕਰਾਂਗਾ। ਹੁਣ ਇਸ ਉਦਾਹਰਣ ਦੇ ਸਾਹਮਣੇ ਅਸੀਂ ਦੇਖੀਏ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕੋਲ ਕੀ ਰਾਜ ਭਾਗ ਨਹੀਂ ਸੀ, ਪਰ ਉਹ ਕੰਡਿਆਂ ਦੀ ਸੇਜ ਤੱਕ ਵੀ ਸਫ਼ਰ ਕੀਤਾ ਉਹਨਾਂ ਨੇ, ਸੁੱਤੇ ਨੇ ਤੇ ਸੌਂ ਕੇ ਪਰਮੇਸ਼ਰ ਦਾ ਸ਼ੁਕਰ ਮਨਾਇਆ। ਪੈਸੇ ਜਾਣ ਦਾ ਕੋਈ ਗਮ ਨਹੀਂ, ਧਨ ਸੰਪਦਾ ਜਾਣ ਦਾ ਕੋਈ ਗਮ ਨਹੀਂ। ਇਹਨਾਂ ਦੇ ਉਲਟ ਅਸੀਂ ਪਹਾੜੀ ਰਾਜਿਆਂ ਨੂੰ ਦੇਖ ਲਈਏ। ਔਰੰਗਜ਼ੇਬ ਨੇ ਸੈਨਾ ਚੜ੍ਹਾਈ, ਵੇਖੋ ਕੋਈ ਸ਼ੱਕ ਨਹੀਂ, ਕਸ਼ਮੀਰੀ ਪੰਡਤ ਆਏ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਰਨ ਵਿੱਚ, ਪਰ ਰਾਜਪੂਤ ਪਹਾੜੀ ਰਾਜੇ ਵੀ ਤਾਂ ਹੈਗੇ ਨੇ ਅਜੇ।
ਕਿੰਨੇ ਹਿੰਦੂ ਰਾਜਪੂਤ ਰਾਜੇ ਭਾਰਤ ਵਿੱਚ ਸਨ, ਕਿਸੇ ਨੇ ਕਿਉਂ ਨਾ ਬਾਂਹ ਫੜੀ ਇਹਨਾਂ ਦੀ, ਕਿਉਂ ਨਾ ਅੱਗੇ ਹੋਏ, ਕਿਉਂ ਨਾ ਆ ਕੇ ਆਖਿਆ ਵੀ ਅਸੀਂ ਰਾਜੇ ਹਾਂ? ਕਿਉਂਕਿ ਪਤਾ ਸੀ ਜਿਹੜਾ ਔਰੰਗਜ਼ੇਬ ਨਾਲ ਮੱਥਾ ਲਗਾਏਗਾ ਉਹਦਾ ਤਖਤ ਵੀ ਜਾਏਗਾ, ਉਹਦਾ ਰਾਜ ਵੀ ਜਾਏਗਾ। ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹ ਨਹੀਂ ਸੀ ਸੋਚਿਆ। ਮਹਾਰਾਜ ਕਹਿੰਦੇ ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਜਿਹੜਾ ਸ਼ਰਨ ਵਿੱਚ ਆਇਆ ਉਹਨੂੰ ਗਲ ਨਾਲ ਲਾਉਣਾ ਹਿਊਮੈਨਿਟੀ ਦਾ, ਮਨੁੱਖਤਾ ਦਾ ਫਰਜ਼ ਹੈ। ਕੋਈ ਨਹੀਂ ਜੇ ਰਾਜ ਭਾਗ ਜਾਂਦਾ ਜਾਵੇ, ਪਰ ਮੱਥਾ ਔਰੰਗਜ਼ੇਬ ਨਾਲ ਲਾ ਕੇ ਰਵਾਂਗੇ। ਔਰੰਗਜ਼ੇਬ ਨਾਲ ਮੱਥਾ ਇਸ ਲਈ ਨਹੀਂ ਸੀ ਲਗਾਇਆ ਵੀ ਅਸੀਂ ਇਹਨਾਂ ਦੀ ਰੱਖਿਆ ਕਰਨੀ ਹੈ। ਔਰੰਗਜ਼ੇਬ ਨਾਲ ਮੱਥਾ ਇਸ ਲਈ ਲਗਾਇਆ ਸੀ ਵੀ ਤੂੰ ਕਾਫਰ ਹੈ, ਤੂੰ ਜ਼ੁਲਮ ਕਰ ਰਿਹਾ, ਅਸੀਂ ਤੇਰੇ ਜ਼ੁਲਮ ਨੂੰ ਰੋਕਣਾ ਹੈ। ਸਿੱਖ ਕਿਸੇ ਦਾ ਵੈਰੀ ਨਹੀਂ, ਸਿੱਖ ਦੀ ਸੋਚ ਕਿਸੇ ਦੀ ਵੈਰੀ ਨਹੀਂ, ਨਾ ਹੀ ਸਾਡੀ ਆਈਡੀਓਲੋਜੀ ਦੇ ਵਿੱਚ ਕਿਸੇ ਨਾਲ ਵੈਰ ਕਰਨਾ ਸਿਖਾਇਆ, ਨਾ ਸਾਡਾ ਮੁਸਲਮਾਨਾਂ ਨਾਲ ਵੈਰ, ਨਾ ਸਾਡਾ ਹਿੰਦੂਆਂ ਨਾਲ ਵੈਰ। ਪਰ ਜੇ ਪਹਾੜੀ ਰਾਜੇ ਚੜ੍ਹ ਕੇ ਆਏ, ਮਹਾਰਾਜ ਉਹਨਾਂ ਨਾਲ ਵੀ ਮੱਥਾ ਲਾਉਂਦੇ ਨੇ, ਉਹਨਾਂ ਦੀ ਈਨ ਵੀ ਕਬੂਲ ਨਹੀਂ ਕਰਦੇ। ਤੇ ਜੇ ਔਰੰਗਜ਼ੇਬ ਦੀ ਸੈਨਾ ਚੜ੍ਹ ਕੇ ਆਈ, ਮਹਾਰਾਜ ਜੀ ਨੇ ਉਹਨਾਂ ਦਾ ਵੀ ਮੁਕਾਬਲਾ ਕੀਤਾ। ਹਾਲਾਂਕਿ ਜਾਣਦੇ ਸਨ ਵੀ ਔਰੰਗਜ਼ੇਬ ਦੀ ਸੈਨਾ ਦੇ ਨਾਲ ਮੁਕਾਬਲਾ ਕਰਨ ਵਾਸਤੇ ਅਨੰਦਪੁਰ ਦੇ ਅੰਦਰ ਕੀਤੀ ਗਈ ਤਿਆਰੀ ਬਹੁਤ ਘੱਟ ਹੈ। ਕਿੱਥੇ ਲੱਖਾਂ ਦੀ ਸੈਨਾ ਤੇ ਕਿੱਥੇ ਸੈਂਕੜੇ, ਚਾਲੀਆਂ ਦਾ ਦਸ ਲੱਖ ਨਾਲ ਕੋਈ ਮੁਕਾਬਲਾ ਨਹੀਂ ਹੁੰਦਾ। ਪਰ ਫਿਰ ਵੀ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਡਟ ਕੇ ਜਿੰਨਾ ਚਿਰ ਜੂਝਣਾ ਜੂਝਣ ਦੀ ਹਿੰਮਤ ਸੀ ਜੂਝੇ। ਕਿਉਂ? ਕਾਰਨ ਕੀ? ਇੱਕ ਧਾਰਮਿਕ ਪ੍ਰਵਿਰਤੀ ਇਹ ਕਹਿੰਦੀ ਹੈ ਵੀ ਧਰਮ ਉੱਚਾ ਹੈ, ਪੰਥ ਵਸੇ ਮੈਂ ਉਜੜਾ ਮਨ ਚਾਉ ਘਨੇਰਾ। ਪਰ ਇੱਕ ਬਿਜ਼ਨਸਮੈਨ ਮਾਈਂਡ ਕਹਿੰਦਾ ਵੀ ਹੱਥ ਮਿਲਾ ਲਾ, ਕੋਈ ਗੱਲ ਨਹੀਂ, ਧਰਮ ਤਾਂ ਫਿਰ ਕਮਾ ਲਾਂਗੇ। ਇਹ ਦੋ ਫਰਕ ਨੇ। ਜਿਹੜਾ ਵਿਅਕਤੀ ਵਪਾਰੀ ਹੈ, ਜਿਹੜਾ ਕੇਵਲ ਵਪਾਰ ਵਾਲੀ, ਬਿਜ਼ਨਸ ਵਾਲੀ ਮੱਤ ਰੱਖਦਾ, ਉਹ ਧਰਮ ਨੂੰ ਵੀ ਧੰਦਾ ਬਣਾ ਦੇਵੇਗਾ। ਤੇ ਜਿਹਦੀ ਧਾਰਮਿਕ ਮੱਤ ਹੈ, ਜਿਹਦੀ ਸੋਚ ਅੰਦਰ ਪਰਮੇਸ਼ਰ ਵਸਦਾ, ਉਹ ਧੰਦੇ ਵਿੱਚ ਵੀ ਧਰਮ ਕਮਾ ਲਏਗਾ। ਕਿੱਦਾਂ? ਗੁਰੂ ਨਾਨਕ ਸਾਹਿਬ ਜੀ ਦੀ ਐਗਜ਼ਾਮਪਲ ਸਾਡੇ ਸਾਹਮਣੇ। ਗੁਰੂ ਨਾਨਕ ਸਾਹਿਬ ਜੀ ਨੇ ਦੱਸਿਆ ਵੀ ਕਰਮ ਕਰਦਿਆਂ ਹੋਇਆਂ, ਧੰਦਾ ਕਰਦਿਆਂ ਹੋਇਆਂ ਧਰਮ ਕਿੱਦਾਂ ਕਮਾਉਣਾ। ਮਹਾਰਾਜ ਜੀ ਨੇ ਤੱਕੜੀ ਫੜੀ ਹੱਥ ਵਿੱਚ, ਤੇਰਾਂ ਤੇਰਾਂ ਤੋਲਦੇ ਨੇ, ਤੇਰਾਂ ਦਾ ਵੱਟਾ ਰੱਖਿਆ, ਤੇਰਾਂ ਤੋਲਿਆ, ਬਰਾਬਰ, ਬੇਈਮਾਨੀ ਨਹੀਂ ਕੀਤੀ। ਮਹਾਰਾਜ ਕਹਿੰਦੇ ਇਮਾਨਦਾਰੀ ਨਾਲ ਸੌਦਾ ਤੋਲਿਆ ਹੋਇਆ ਵੀ ਧਰਮ ਦਾ ਲਖਾਇਕ ਹੈ, ਪਰਮੇਸ਼ਰ ਵਸਦਾ ਜਨਤਾ ਵਿੱਚ। ਮੈਂ ਕਿਸੇ ਸੱਜਣ ਦੀ ਦੁਕਾਨ ਤੇ ਗਿਆ ਕਿਉਂਕਿ ਸਾਬਤ ਸੂਰਤ ਸਿੱਖ ਨਜ਼ਰ ਆਇਆ ਮੈਨੂੰ। ਹਾਲਾਂਕਿ ਵੇਖੋ, ਧਰਮ ਆਪਣੇ ਆਪ ਦੇ ਅੰਦਰ ਇੱਕ ਵਿਚਾਰ ਹੈ। ਧਰਮ ਇਖਲਾਕ ਤੋਂ ਪੈਦਾ ਹੁੰਦਾ ਹੈ, ਸਰੀਰ ਦੇ ਪਹਿਨਾਵੇ ਤੋਂ ਨਹੀਂ।
ਕੋਈ ਸਮਾਨ ਲੈਣਾ ਸੀ, ਸਮਾਨ ਲੈਣ ਵਾਸਤੇ ਗਿਆ, ਕੀਮਤ ਬੜੀ ਜ਼ਿਆਦਾ ਦੱਸੀ, ਹਾਲਾਂਕਿ ਉਹ ਕੀਮਤ ਉਸ ਦੇ ਚਾਰ ਗੁਣਾ ਵੱਧ ਸੀ। ਮਨ ਨੇ ਪ੍ਰਵਾਨ ਨਹੀਂ ਕੀਤਾ, ਅਗਲੀ ਦੁਕਾਨ ਤੇ ਗਿਆ। ਸਾਬਤ ਸੂਰਤ ਨਹੀਂ ਹੈ, ਮਨ ਅੰਦਰ ਵਿਸ਼ਵਾਸ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਦੇ ਪ੍ਰਤੀ ਵਿਸ਼ਵਾਸ। ਬੜੀ ਇਮਾਨਦਾਰੀ ਨਾਲ ਗਿਆਨੀ ਜੀ ਕਹਿੰਦੇ, ਗਿਆਨੀ ਜੀ ਆਹ ਚੀਜ਼ ਇੰਨੇ ਦੀ ਹੈ, ਇੰਨਾ ਸਾਨੂੰ ਪ੍ਰੋਫਿਟ ਹੋਣਾ ਹੈ, ਪਰ ਗੁਰੂ ਘਰ ਨੂੰ ਅਸੀਂ ਇਹ ਵੀ ਛੱਡ ਦਿੰਦੇ ਹਾਂ। ਮਨ ਨੇ ਉਸ ਦਿਨ ਵਿਚਾਰ ਕੀਤੀ ਵੀ ਜੇ ਗੁਰੂ ਨਾਨਕ ਦਾ ਅਸਲ ਸਿਧਾਂਤ ਧਾਰਿਆ ਤੇ ਇਹਨਾਂ ਧਾਰਿਆ, ਸਾਡੇ ਕੋਲ ਦਿਖਾਵਾ ਰਹਿ ਗਿਆ। ਸਤਿਗੁਰੂ ਜੀ ਮਹਾਰਾਜ ਜੀ ਨੇ ਕੀ ਆਖਿਆ ਸੀ? ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਪਰੇ ਜਾਂ ਮੁਰਦਾਰ ਨਾ ਖਾਏ। ਧਰਮ ਦੇ ਵਿੱਚ ਅਸੀਂ ਜੇ ਕਰਮ ਕਮਾਉਂਦੇ ਹਾਂ, ਉਹਦੇ ਵਿੱਚ ਇਮਾਨਦਾਰੀ ਦਿਖਦੀ ਹੈ, ਸਾਡੇ ਧੰਦੇ ਵਿੱਚ ਵੀ ਧਰਮ ਪ੍ਰਗਟ ਹੁੰਦਾ ਹੈ। ਪਰ ਜੇਕਰ ਅਸੀਂ ਧੰਦਾ ਕਰਦਿਆਂ ਹੋਇਆਂ ਧਰਮ ਨੂੰ ਭੁੱਲ ਜਾਂਦੇ ਹਾਂ, ਫਿਰ ਉਹ ਧੰਦਾ ਹੀ ਰਹਿ ਜਾਂਦਾ ਹੈ, ਉਹ ਧਰਮ ਦੀ ਕੋਈ ਗੱਲਬਾਤ ਨਹੀਂ। ਗੁਰੂ ਸਾਹਿਬ ਜੀ ਨੇ ਦਿਖਾਇਆ, ਸਿੱਖਾ ਤੂੰ ਜਿੱਥੇ ਜਾਏਂਗਾ ਤੇਰਾ ਕੀਤਾ ਹੋਇਆ ਕਰਮ, ਤੇਰੀ ਨਿਭਾਈ ਹੋਈ ਡਿਊਟੀ ਵੀ ਧਰਮ ਹੈ। ਵਪਾਰੀਆਂ ਵਾਲੀ ਸੋਚ ਨਹੀਂ, ਪਰਮੇਸ਼ਰ ਵਾਲੀ ਸੋਚ ਰੱਖ ਕੇ ਕੰਮ ਕਰੀਦਾ ਹੈ। ਤੇ ਜਿੱਥੇ ਵਪਾਰੀਆਂ ਵਾਲੀ ਸੋਚ ਹੈ, ਫਿਰ ਉੱਥੇ ਧਰਮ ਨਹੀਂ ਵੇਖਿਆ ਜਾਂਦਾ, ਉੱਥੇ ਆਪਣਾ ਲਾਭ ਦੇਖਿਆ ਜਾਂਦਾ ਵੀ ਸਾਹਮਣੇ ਵਾਲੇ ਦੀ ਲੱਥ ਦੀ ਇਹ ਛਿੱਲ ਲਾ ਲਓ, ਇਹਨੇ ਕਿਹੜਾ ਦੁਬਾਰਾ ਆ ਜਾਣਾ। ਸੋ ਇਸ ਕਰਕੇ ਮਹਾਰਾਜ ਇਹਨਾਂ ਦੋ ਵਿਚਾਰਾਂ ਨੂੰ ਸਾਹਮਣੇ ਰੱਖਦੇ ਨੇ, ਕਹਿੰਦੇ ਭਗਤਾਂ ਤੇ ਸੰਸਾਰੀਆਂ ਦਾ ਕਦੀ ਜੋੜ ਨਹੀਂ ਆ ਸਕਦਾ। ਪਰ ਇੱਥੇ ਸੰਸਾਰੀ ਕਿਹਨੂੰ ਦੱਸਿਆ? ਮਹਿਤਾ ਕਲਿਆਣ ਦਾਸ ਜੀ। ਵੀ ਮਹਿਤਾ ਕਲਿਆਣ ਦਾਸ ਜੀ ਸੰਸਾਰੀ ਨੇ, ਇਸ ਕਰਕੇ ਉਹਨਾਂ ਦੀ ਮੱਤ ਧਰਮ ਕਮਾਉਣ ਦੀ ਨਹੀਂ ਹੈ, ਉਹ ਕੇਵਲ ਬਿਜ਼ਨਸ ਕਰਨਾ ਚਾਹੁੰਦੇ ਨੇ, ਵਪਾਰ ਕਰਨਾ ਚਾਹੁੰਦੇ ਨੇ। ਦੂਸਰੇ ਪਾਸੇ ਗੁਰੂ ਨਾਨਕ ਪਾਤਸ਼ਾਹ ਜੀ ਹਨ, ਜਿਨ੍ਹਾਂ ਦੀ ਮੱਤ ਕੇਵਲ ਵਪਾਰ ਦੀ ਨਹੀਂ ਹੈ, ਜਿਹੜੇ ਸੱਚ ਦੀ ਗੱਲ ਨੂੰ ਰੱਖਦੇ ਨੇ, ਜਿਹੜੇ ਪਰਮੇਸ਼ਰ ਦੀ ਵਿਚਾਰ ਨੂੰ ਸਾਹਮਣੇ ਰੱਖ ਕੇ ਸਤਪੰਥੀ ਨੇ। ਤਾਂ ਜੋ ਪਿਓ ਤੇ ਪੁੱਤ ਦੇ ਵਿੱਚ ਇਹ ਧਰਮ ਤੇ ਧੰਦੇ ਵਾਲਾ ਫਰਕ ਹੈ ਜੀ।
ਗਇਓ ਦਰਬ ਜਾਣਿਓ ਨਿਜ ਜੇਤੋ।